ਲਓ ਜੀ, ਇਹ ਆ ਟਾਈਮ ਟੇਬਲ। ਇਸ ਟਾਈਮ ਟੇਬਲ ਨੂੰ ਭਾਵੇਂ ਇੱਕ ਸਾਦੇ ਕਾਗਜ਼ ਤੇ ਲਿਖ ਲਓ, ਭਾਵੇਂ ਆਪਣੇ ਰਜਿਸਟਰ ਤੇ ਲਿਖ ਲਓ, ਭਾਵੇਂ ਇੱਕ ਕੋਲਾ ਲੈ ਕੇ ਨਾ ਤੇ ਕੰਧ ਤੇ ਹੀ ਲਿਖ ਲਓ, ਤੇ ਭਾਵੇਂ ਸੋਨੇ ਚਾਂਦੀ ਦੇ ਪੱਤਰਿਆਂ ਤੇ ਲਿਖ ਲਓ, ਇਹਦਾ ਮੁੱਲ ਉਦੋਂ ਹੀ ਪੈਣਾ ਜਦੋਂ ਇਹਨੂੰ ਆਪਾਂ ਫੋਲੋ ਕਰਨ ਲੱਗ ਗਏ। ਅਸਲ 'ਚ ਟਾਈਮ ਟੇਬਲ ਨਹੀਂ, ਟਾਈਮ ਟੇਬਲ ਦੇ ਨਾਲ ਨਾਲ ਟਾਈਮ ਮੈਨੇਜਮੈਂਟ ਹੋਣਾ ਚਾਹੀਦਾ, ਖਾਸ ਕਰਕੇ ਉਦੋਂ ਜਦੋਂ ਅਸੀਂ ਕਿਸੇ ਪੇਪਰ ਦੀ ਤਿਆਰੀ ਕਰ ਰਹੇ ਹੋਈਏ, ਪੇਪਰ ਦੀ ਨਹੀਂ, ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਹੋਈਏ। ਜਦੋਂ ਜਾਗੀਏ ਉਦੋਂ ਹੀ ਸਵੇਰਾ ਹੋਣਾ ਚਾਹੀਦਾ। ਜਦੋਂ ਹੀ ਸਾਡੀ ਅੱਖ ਖੁੱਲ੍ਹੇ ਜਾਂ ਤੇ ਕਿਤਾਬ ਸਿਰਹਾਣੇ ਪਈ ਹੋਵੇ, ਜੇ ਮੋਬਾਈਲ ਵੀ ਖੁੱਲ੍ਹਾ ਹੱਥ ਦੇ ਵਿੱਚ ਤਾਂ ਫਿਰ ਵੀ ਕੋਈ ਲੈਕਚਰ ਚੱਲਦਾ ਹੋਵੇ, ਜੇ ਕਿਸੇ ਦੇ ਕੋਲ ਵੀ ਬੈਠੇ ਆ ਤੇ ਉਹ ਵੀ ਬੰਦਾ ਉਹ ਹੋਣਾ ਚਾਹੀਦਾ ਜਿਹੜਾ ਸਾਨੂੰ ਸਾਡੇ ਗੋਲ ਦੇ ਵੱਲ ਲੈ ਕੇ ਜਾ ਰਿਹਾ। ਇਹੋ ਜਿਹੀ ਸ਼ਿੱਦਤ ਦੇ ਨਾਲ ਹੀ ਜਿਹੜੇ ਬੰਦੇ ਖੁੱਭ ਕੇ ਪੜ੍ਹਦੇ ਨੇ, ਪੜ੍ਹਾਈ ਕਰਦੇ ਨੇ, ਉਹਨਾਂ ਦੇ ਨਾਂ ਜਿਹੜੇ ਨੇ ਆਏ ਸਾਲ ਬੜੇ ਵੱਡੇ ਪੂਲ ਦੇ ਵਿੱਚੋਂ ਕੁਝ ਜਿਹੜੇ ਸੈਂਕੜੇ ਹੁੰਦੇ ਨੇ ਉਹਨਾਂ ਦੇ ਵਿੱਚ ਆ ਜਾਂਦੇ। ਸੋ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਟਾਈਮ ਟੇਬਲ ਦੀ। ਮੈਂ ਕੋਈ ਨਿਵੇਕਲਾ ਟਾਈਮ ਟੇਬਲ ਲੈ ਕੇ ਤੁਹਾਡੇ ਤੱਕ ਨਹੀਂ ਆਇਆ, ਇੱਕ ਬਹਾਨਾ ਹੀ ਹੁੰਦਾ ਕਿ ਮੈਂ ਇੱਥੇ ਟਾਈਮ ਟੇਬਲ ਲਿਖਾਂਗਾ ਵੀ ਇੰਨੇ ਵਜੇ ਆਹ ਪੜ੍ਹਾਈ ਕਰਨੀ ਚਾਹੀਦੀ ਹੈ। ਨਾਲ ਦੀ ਨਾਲ ਤੁਸੀਂ ਵੀ ਕਾਪੀ ਪੈਨ ਲੈ ਕੇ ਬਹਿ ਜਾਓ, ਜਿੱਥੇ ਤੁਹਾਨੂੰ ਕੋਈ ਲੱਗੇ ਕਿ ਇਸ ਟਾਈਮ ਤੇ ਮੈਂ ਆਹ ਕਰਨਾ, ਤੇ ਤੁਸੀਂ ਉਸ ਨੂੰ ਚੇਂਜ ਕਰ ਸਕਦੇ ਹੋ, ਬਦਲ ਸਕਦੇ ਹੋ। ਇਸੇ ਬਹਾਨੇ ਮਿਲ ਜੁਲ ਕੇ ਤੁਹਾਡਾ ਟਾਈਮ ਟੇਬਲ ਤਿਆਰ ਹੋ ਜਾਏਗਾ। ਤੇ ਉਦੋਂ ਬਾਅਦ ਵੀਡੀਓ ਖਤਮ ਹੁੰਦੇ ਸਾਰ ਹੀ ਇੱਕ ਸਹੁੰ ਖਾਣੀ ਏ ਕਿ ਹੁਣ ਮੈਂ ਇਹਦੇ ਅਕੋਰਡਿੰਗ ਚੱਲਣਾ ਹੈ। ਜੇ ਮੈਂ ਕਹਿੰਦਾ ਸਿਰਫ ਸੌ ਦਿਨ ਵੀ, ਮੈਂ ਮਹੀਨਿਆਂ ਦੀ ਗੱਲ ਨਹੀਂ ਕਰਦਾ, ਸੌ ਦਿਨ ਵੀ ਆਪਣੇ ਦੁਆਰਾ, ਮੇਰੇ ਨਹੀਂ, ਆਪਣੇ ਦੁਆਰਾ ਬਣਾਏ ਗਏ ਟਾਈਮ ਟੇਬਲ ਦੇ ਅਕੋਰਡਿੰਗ ਤੁਸੀਂ ਚੱਲ ਪਏ ਨਾ ਸੌ ਦਿਨ, ਤੇ ਪੰਜਾਬ ਲੈਵਲ ਦੀ ਜਿਹੜੀ ਪੀ ਸੀ ਐਸ ਤੋਂ ਬਾਅਦ ਵਾਲੀ ਨਿੱਕੀ ਨੌਕਰੀ ਹੈ ਉਹਦੇ ਲਈ ਤੁਸੀਂ ਬਿਲਕੁਲ ਤਿਆਰ ਹੋ ਜਾਓਗੇ। ਤਾਂ ਫਿਰ ਸ਼ੁਰੂ ਕਰਦੇ ਹਾਂ। ਇਹਦੇ ਵਿੱਚ ਹੱਲੇ ਆਪਾਂ ਲੈ ਕੇ ਚੱਲਦੇ ਹਾਂ ਕਿ ਇੱਕ ਬੰਦਾ ਉਹਨੇ ਗ੍ਰੈਜੂਏਸ਼ਨ ਕਰ ਲਈ ਹੈ ਜਾਂ ਜਸਟ ਹੁਣ ਕਰਨ ਹੀ ਵਾਲਾ ਹੈ, ਇਸੇ ਸਾਲ ਹੀ ਫ੍ਰੀ ਹੋ ਜਾਣਾ ਉਹਨੇ। ਤੇ ਜਿਹੜੇ ਬਾਕੀ ਨੇ ਜਾਣੀ ਕਿ ਵਰਕਿੰਗ ਪ੍ਰੋਫੈਸ਼ਨਲ ਆਪਾਂ ਕਹਿ ਦਈਏ, ਜਿਹੜੇ ਨੌਕਰੀ ਕਰਦੇ ਨੇ ਤੇ ਉਹ ਕੋਈ ਹੋਰ ਨੌਕਰੀ ਲੈਣਾ ਚਾਹੁੰਦੇ ਨੇ, ਬੇਸ਼ੱਕ ਪ੍ਰਾਈਵੇਟ ਨੌਕਰੀ ਕਰਦੇ ਨੇ। ਵੈਸੇ ਤੇ ਔਖਾ ਹੋ ਜਾਂਦਾ ਕਾਲਜ ਪੜ੍ਹਦਿਆਂ ਜਾਂ ਨੌਕਰੀ ਕਰਦਿਆਂ ਪੇਪਰ ਦੀ ਤਿਆਰੀ ਕਰਨੀ, ਉਹ ਜ਼ਿਆਦਾ ਮਿਹਨਤ ਭਾਲਦੇ ਨੇ ਤੁਹਾਡੇ ਤੋਂ, ਕਿਉਂਕਿ ਨੌਕਰੀ ਜਿੰਨੀ ਤੁਸੀਂ ਵੱਡੀ ਲੈਣੀ ਹੈ ਤਿਆਰੀ ਵੀ ਤੁਹਾਨੂੰ ਓਨੀ ਕਰਨੀ ਪੈਣੀ ਹੈ। ਇਸ ਕਰਕੇ ਆਪਾਂ ਪਹਿਲਾਂ ਇੱਕ ਸਟੈਂਡਰਡ ਜਿਹਾ ਲੈ ਕੇ ਚੱਲਦੇ ਹਾਂ, ਲੇਕਿਨ ਹੋ ਜਾਏਗਾ ਮੈਨੇਜ, ਟਾਈਮ ਨੂੰ ਮੈਨੇਜ ਹੀ ਕਰਨਾ। ਇਸ ਕਰਕੇ ਮੈਂ ਕਿਹਾ ਸੀ ਕਿ ਇਹ ਇਸ ਨੂੰ ਟਾਈਮ ਟੇਬਲ ਨਹੀਂ, ਮੈਂ ਇੱਥੇ ਲਿਖ ਹੀ ਦੇਣਾ, ਇਹ ਆਪਣਾ ਟਾਈਮ ਮੈਨੇਜਮੈਂਟ ਹੀ ਸਮਝੋ, ਕਿਉਂਕਿ ਹਰੇਕ ਬੰਦੇ ਦੇ ਕੋਲ ਇੱਕ ਦਿਨ ਤੇ ਰਾਤ ਦੇ ਵਿੱਚ ਘੰਟੇ ਤੇ ਚੌਵੀ ਨੇ ਨਾ, ਲੇਕਿਨ ਉਸ ਬੰਦੇ ਤੇ ਡਿਪੈਂਡ ਕਰਦਾ ਕਿ ਦਿਨ ਕਿੰਨੇ ਘੰਟਿਆਂ ਦਾ ਬਣਾਉਣਾ ਮੈਂ ਤੇ ਰਾਤ ਕਿੰਨੇ ਘੰਟਿਆਂ ਦੀ। ਵੇਖੋ ਨਿੱਕੀ ਜਿਹੀ ਗੱਲ ਆ, ਜਿਹੜਾ ਬੰਦਾ ਜਿੰਨੇ ਵਜੇ ਸਵੇਰੇ ਉੱਠਿਆ, ਸੂਰਜ ਭਾਵੇਂ ਛੇ ਤੀਹ ਤੇ ਨਿਕਲਿਆ ਚਾਹੇ ਪੰਜ ਪੰਤਾਲੀ ਤੇ ਨਿਕਲਿਆ, ਜਿਹੜਾ ਬੰਦਾ ਸਵੇਰੇ ਜਿੰਨੇ ਵਜੇ ਉੱਠਦਾ ਉਹਦਾ ਦਿਨ ਉਦੋਂ ਸ਼ੁਰੂ ਹੋ ਜਾਂਦਾ। ਬੇਸ਼ੱਕ ਘੜੀਆਂ ਕਲੋਕਾਂ ਮੋਬਾਈਲਾਂ ਦੇ ਵਿੱਚ ਰਾਤ ਨੂੰ ਬਾਰਾਂ ਵਜੇ ਪੀ ਐਮ ਤੋਂ ਏ ਐਮ ਹੋ ਜਾਂਦਾ, ਪਰ ਜਿਹੜਾ ਬੰਦਾ ਸਵੇਰੇ ਜਿੰਨੇ ਵਜੇ ਉੱਠਦਾ ਦਿਨ ਉਹਦਾ ਉਦੋਂ ਸ਼ੁਰੂ ਹੋ ਜਾਂਦਾ। ਭਾਵੇਂ ਚਾਰ ਵਜੇ ਉੱਠਦਾ ਕੋਈ, ਭਾਵੇਂ ਛੇ ਵਜੇ, ਭਾਵੇਂ ਕੋਈ ਅੱਠ ਵਜੇ ਉੱਠਦਾ ਮੇਰੇ ਵਰਗਾ। ਸੋ ਇਹਨਾਂ ਚੌਵੀ ਘੰਟੇ ਨੂੰ ਆਪਾਂ ਮੈਨੇਜ ਕਰਦੇ ਹਾਂ। ਇੱਥੇ ਨਾ ਆਪਾਂ ਇੱਕ ਫੋਟੋ ਬਣਾ ਲੈਂਦੇ ਹਾਂ, ਠੀਕ ਹੈ। ਇਹ ਆ ਉਹ ਬੰਦਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ ਭਾਈ, ਠੀਕ ਹੈ। ਚਲੋ ਫੋਟੋ ਜਿਵੇਂ ਦੀ ਬਣੀ ਹੈ, ਮੈਂ ਹੀ ਆ ਸਮਝੋ ਇਹ। ਸਭ ਤੋਂ ਪਹਿਲਾਂ ਨੰਬਰ ਇੱਕ, ਚਾਰ ਵੱਜ ਕੇ ਤੀਹ ਮਿੰਟ ਤੋਂ ਲੈ ਕੇ ਪੰਜ ਵਜੇ ਤੱਕ ਤੁਸੀਂ ਸਵੇਰੇ ਕੀ ਕਰਨਾ ਜੀ? ਉੱਠਣਾ। ਤੁਸੀਂ ਆਖੋਗੇ ਵੀ ਉੱਠਣ ਦਾ ਕੰਮ ਤੇ ਇਦਾਂ ਹੀ ਹੁੰਦਾ ਨਾ ਵੀ ਬੰਦਾ ਲੰਮਾ ਪਿਆ ਤੇ ਜਾਗ ਆ ਗਈ ਤੇ ਉੱਠ ਪਿਆ। ਇਹ ਫਿਰ ਅੱਧਾ ਘੰਟਾ ਕਾਹਦੇ ਲਈ ਦੇ ਰਹੇ ਹੋ? ਇਹ ਅੱਧਾ ਘੰਟਾ ਉਹਨਾਂ ਲਈ ਦੇ ਰਹੇ ਹਾਂ ਜਿਨ੍ਹਾਂ ਨੇ ਅਲਾਰਮ ਦੀ ਸੰਘੀ ਘੁੱਟਣੀ ਹੁੰਦੀ ਹੈ। ਸਨੂਜ਼ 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 ਕਰ ਕਰਕੇ ਅੱਧਾ ਘੰਟਾ ਲੱਗਦਾ ਆਪਾਂ ਨੂੰ ਕਈ ਵਾਰੀ ਉੱਠਣ ਤੇ। ਸੋ ਇਸ ਕਰਕੇ ਸ਼ੁਰੂ 'ਚ ਇਹ ਆਦਤ ਭਾਵੇਂ ਹੋਵੇ, ਪਰ ਇੱਕੋ ਝਟਕੇ ਦੇ ਵਿੱਚ ਆਪਾਂ ਉੱਠਣਾ ਪੰਜ ਵੱਜ ਕੇ, ਤੇ ਚਾਅ ਹੋਵੇ ਮਨ ਦੇ ਵਿੱਚ, ਆਏ ਹਾਏ ਓਏ ਤਿਆਰੀ ਕਰਨੀ ਪੇਪਰ ਦੀ, ਫੇਰ ਮਜ਼ਾ ਆਏਗਾ, ਠੀਕ ਹੈ। ਸੋ ਇਸ ਕਰਕੇ ਪੰਜ ਵਜੇ ਤੁਸੀਂ ਉੱਠਣਾ। ਉੱਠਣ ਭਾਵੇਂ ਤੁਸੀਂ ਤਿੰਨ ਵਜੇ ਲੱਗੋ, ਭਾਵੇਂ ਚਾਰ ਵਜੇ, ਤੁਹਾਨੂੰ ਘੰਟਾ ਲੱਗੇ ਭਾਵੇਂ ਅੱਧਾ ਲੱਗੇ, ਜਿੰਨੇ ਵੀ ਆਲਸੀ ਹੈਗੇ ਹੋ ਤੁਸੀਂ, ਠੀਕ ਹੈ, ਉਹ ਤੁਹਾਨੂੰ ਪਤਾ ਹੋਏਗਾ। ਫਿਰ ਦੂਜਾ ਨੰਬਰ, ਪੰਜ ਵਜੇ ਤੋਂ ਲੈ ਕੇ ਛੇ ਵਜੇ ਤੱਕ ਇੱਕ ਘੰਟਾ ਨਾ ਜਿਹੜਾ ਇਹ ਆਪਾਂ ਆਪਣੇ ਸਰੀਰ ਨੂੰ ਦੇਣਾ, ਜਿਹੜਾ ਕਿ ਬੇਹੱਦ ਜ਼ਰੂਰੀ ਹੈ। ਉੱਠਦਿਆਂ ਸਾਰ ਇਹ ਨਹੀਂ ਸੋਚਣਾ ਕਿ ਅੱਜ ਅਖਬਾਰ ਕਿੱਥੇ ਆ, ਜਾਂ ਮੋਬਾਈਲ ਫੜ ਲਿਆ, ਕੋਈ ਵੀਡੀਓ ਵੇਖ ਲਈ। ਇਹ ਨਹੀਂ ਸੋਚਣਾ ਕਿ ਹਾਏ ਮੈਂ ਅੱਜ ਦੁਪਹਿਰੇ ਆਹ ਕਰੂੰਗਾ, ਕਿਉਂਕਿ ਟਾਈਮ ਟੇਬਲ ਤਾਂ ਬਣਿਆ ਹੋਇਆ ਨਾ ਆਪਣਾ। ਤਾਂ ਇਹ ਜਿਹੜਾ ਟਾਈਮ ਟੇਬਲ ਕਹਿੰਦਾ ਵੀ ਇੱਕ ਘੰਟਾ ਸਰੀਰ ਨੂੰ ਦੇਣਾ ਹੈ, ਤੁਸੀਂ ਇੱਕ ਘੰਟੇ ਦੇ ਵਿੱਚ ਕਸਰਤ ਕਰਨੀ ਹੈ, ਠੀਕ ਹੈ। ਬੇਸ਼ੱਕ ਵਾਕ ਕਰੋ ਜਾਂ ਜਿਸ ਨੂੰ ਤੁਸੀਂ ਕਹਿ ਲਓ ਕਿ ਮੈਡੀਟੇਸ਼ਨ ਕਰ ਲਓ, ਬੈਠ ਕੇ ਕਰ ਲਓ ਪਾਰਕ ਦੇ ਵਿੱਚ, ਅੰਤਰ ਧਿਆਨ ਹੋਣਾ, ਕੁਛ ਹੋਣਾ, ਗੁਰਦੁਆਰੇ ਜਾਓ, ਮੰਦਰ ਜਾਓ, ਪਾਠ ਪੂਜਾ ਕਰੋ, ਕੁਛ ਵੀ ਕਰੋ, ਤੁਹਾਡਾ ਅਗਰ ਜੋ ਵੀ ਜੀਅ ਕਰਦਾ। ਲੇਕਿਨ ਕਸਰਤ ਵੀ ਜ਼ਰੂਰੀ ਆ, ਵਾਕ ਵੀ ਜ਼ਰੂਰੀ ਹੈ। ਇੱਕ ਘੰਟਾ ਪੂਰਾ ਆਪਣੇ ਸਰੀਰ ਨੂੰ ਦੇਣਾ, ਜਿਹੜੀ ਇਸ ਮਸ਼ੀਨਰੀ ਤੋਂ ਆਪਾਂ ਸਾਰਾ ਸਾਲ, ਸਾਰੀ ਉਮਰ, ਸਾਰਾ ਦਿਨ ਜਿਹੜਾ ਕੰਮ ਲੈਣਾ, ਇਸ ਨੂੰ ਆਪਾਂ ਵਾਰਮ ਅਪ ਕਰੀਏ, ਚਾਰਜ ਕਰੀਏ। ਹੁਣ ਤੁਸੀਂ ਮੋਟਾ ਮੋਟਾ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਇਹਨਾਂ ਦੋ ਘੰਟਿਆਂ ਦੇ ਵਿੱਚ ਨਾ ਆਪਾਂ ਕਰੰਟ ਅਫੇਅਰ ਕਰਨੇ ਆ। ਤੁਸੀਂ ਆਖੋਗੇ ਸਵੇਰੇ ਸਵੇਰੇ? ਇੱਕ ਤੇ ਤੁਸੀਂ ਸਾਰਾ ਦਿਨ ਨਾ ਵਧੀਆ ਚਾਰਜ ਰਹੋਗੇ, ਬੀਤੇ ਦਿਨ ਦੇਸ਼ ਦੁਨੀਆ ਦੇ ਵਿੱਚ ਕੀ ਹੋਇਆ ਉਹ ਤੁਹਾਨੂੰ ਪੜ੍ਹਨ ਦਾ ਮੌਕਾ ਮਿਲ ਜਾਏਗਾ। ਆਪਣਾ ਕਰੰਟ ਅਫੇਅਰ ਵਾਲਾ ਜਿਹੜਾ ਰਜਿਸਟਰ ਹੈ ਉਹਨੂੰ ਚੱਕੋ, ਚਾਹੇ ਆਨਲਾਈਨ ਪੜ੍ਹਦੇ ਹੋ, ਐਡੀ ਛੇਤੀ ਅਖਬਾਰ ਵੀ ਨਹੀਂ ਹੁੰਦੀ, ਲੇਕਿਨ ਅੱਜ ਕੱਲ੍ਹ ਹਰੇਕ ਐਪ ਆਪਣੇ ਫੋਨ 'ਚ ਹੈਗੀ ਏ, ਅਖਬਾਰਾਂ ਨੂੰ ਫੋਲੋ ਕਰੋ, ਜਾਂ ਫਿਰ ਸਭ ਤੋਂ ਵਧੀਆ ਸਾਡੇ ਅੱਜ ਬਹੁਤ ਵਧੀਆ ਭੈਣ ਭਰਾਵਾਂ ਨੇ YouTube ਤੇ ਚੈਨਲ ਬਣਾਏ ਨੇ ਤੇ ਹਰੇਕ ਬੰਦਾ ਬਹੁਤ ਵਧੀਆ ਤਰੀਕੇ ਨਾਲ ਤੁਹਾਡੇ ਤੱਕ ਰੋਜ਼ ਦੇ ਜਿਹੜੇ ਕਰੰਟ ਅਫੇਅਰ ਨੇ ਉਹ ਇੱਕ ਛੋਟੀ ਜਿਹੀ ਪੀਡੀਐਫ ਹੀ ਕਈ ਵਾਰ ਸ਼ੇਅਰ ਕਰ ਦਿੰਦੇ ਨੇ ਟੈਲੀਗ੍ਰਾਮ ਚੈਨਲ ਤੇ, ਜਾਂ ਫਿਰ ਉਹ YouTube ਤੇ ਇੱਕ ਲੈਕਚਰ ਬਣਾ ਦਿੰਦੇ ਨੇ ਕਿ ਅੱਜ ਜਾਂ ਪਿਛਲੇ ਦਿਨ ਕੀ ਹੋਇਆ। ਤੇ ਤੁਸੀਂ ਇਹ ਦੋ ਘੰਟਿਆਂ ਦੇ ਵਿੱਚ ਸਾਰਾ ਕੁਝ ਜਿਹੜਾ ਹੈਗਾ ਉਸ ਨੂੰ ਲਿਖ ਲੈਣਾ ਹੈ, ਕਿਉਂਕਿ ਇਹ ਬਹੁਤ ਵੱਡਾ ਰੋਲ ਰਹਿੰਦਾ ਕਿਸੇ ਵੀ ਐਗਜ਼ਾਮੀਨੇਸ਼ਨ ਦੇ ਵਿੱਚ। ਜਿੰਨੇ ਵੀ ਇਹ ਸਾਡੇ ਸਬਜੈਕਟ ਨੇ ਉਹਨਾਂ ਸਾਰਿਆਂ ਦੇ ਕਰੰਟ ਅਫੇਅਰ ਨੇ, ਯਾਨੀ ਕਿ ਐਨਵਾਇਰਮੈਂਟ ਦੀ ਦੁਨੀਆ 'ਚ, ਸਾਇੰਸ ਦੀ ਦੁਨੀਆ 'ਚ, ਪੋਲਿਟੀ ਦੀ ਦੁਨੀਆ 'ਚ ਕੋਈ ਨਵਾਂ ਬਿੱਲ ਆ ਗਿਆ, ਕਾਨੂੰਨ ਪਾਸ ਹੋ ਗਿਆ, ਸਾਰਾ ਕੁਝ ਸਾਨੂੰ ਜੀਕੇ ਦੇ ਰੂਪ ਦੇ ਵਿੱਚ ਕਰੰਟ ਅਫੇਅਰ ਦੀਆਂ ਚੀਜ਼ਾਂ ਸਾਰੀਆਂ ਰੱਖਣੀਆਂ ਪੈਣਗੀਆਂ। ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਂਦਾ ਵੀ ਕਰਨਾ ਕੀ ਹੈ, ਕਿਉਂਕਿ ਅਗਲੀ ਵੀਡੀਓ ਬੜੀ ਸ਼ਾਨਦਾਰ ਵਿਦ ਸੋਰਸ ਤੁਹਾਡੇ ਤੱਕ ਲੈ ਕੇ ਆਵਾਂਗਾ ਵੀ ਕਿਹੜੀ ਚੀਜ਼ ਕਿੱਥੋਂ ਕਰਨੀ ਹੈ। ਬੜੇ ਮਲਟੀਪਲ ਸੋਰਸ ਨੇ, ਉਹਨਾਂ ਮਲਟੀਪਲ ਦੇ ਵਿੱਚੋਂ ਇੱਕ ਕਿਵੇਂ ਚੂਜ਼ ਕਰਨਾ ਆਪਾਂ। ਫਿਲਹਾਲ ਇਹ ਛੋਟੀ ਵੀਡੀਓ ਆਪਾਂ ਬਣਾਉਂਦੇ ਆ, ਬਾਤੀ ਲੰਬੀ ਨਾ ਹੋ ਜੇ। ਫਿਰ ਭਾਈ ਅੱਠ ਵਜੇ ਤੋਂ ਲੈ ਕੇ ਨੌਂ ਵਜੇ ਤੁਸੀਂ ਥੋੜਾ ਜਿਹਾ ਫ੍ਰੀ ਰਹਿ ਲਓ। ਫ੍ਰੀ ਤਾਂ ਕੀ ਰਹਿਣਾ, ਮਤਲਬ ਖਾਣਾ ਖਾ ਲਓ ਜੀ। ਖਾਣੇ ਤੇ ਮੈਂ ਤਾਂ ਲਿਖ ਰਿਹਾ ਕਿਉਂਕਿ ਇਹ ਖਾਣਾ ਵੀ ਬਹੁਤ ਵਧੀਆ ਹੈਲਦੀ ਹੋਣਾ ਚਾਹੀਦਾ। ਊਟ ਪਟਾਂਗ ਨਹੀਂ ਛਕਣਾ ਹੈਗਾ। ਇਹ ਕੋਲਡ ਡਰਿੰਕਾਂ, ਲੇਜ਼, ਕੁਰਕਰਿਆਂ ਨੇ ਦਿਮਾਗ 'ਚ ਕੋਈ ਤੁਹਾਡੇ ਸੱਲਾਂ 'ਚ ਵਾਧਾ ਨਹੀਂ ਕਰਨਾ। ਘਰ ਦਾ ਬਣਿਆ ਵਧੀਆ ਪੌਸ਼ਟਿਕ ਖਾਣਾ ਖਾਓਗੇ, ਨੀਂਦ ਵੀ ਚੰਗੀ ਪਏਗੀ, ਐਨਰਜੀ ਵੀ ਮਿਲੇਗੀ। ਫਿਰ ਨੌਂ ਵਜੇ ਤੋਂ ਲੈ ਕੇ ਦਸ ਵਜੇ ਤੱਕ ਸਿਰਫ ਇੱਕ ਘੰਟਾ ਤੁਸੀਂ ਪੜ੍ਹਨੀ ਹੈ ਪੰਜਾਬੀ ਤੇ ਨਾਲ ਪੜ੍ਹਨੀ ਹੈ ਇੰਗਲਿਸ਼। ਇਹ ਗੱਲ ਸ਼ੁਰੂਆਤੀ ਟਾਈਮ ਟੇਬਲ ਦੀ ਹੈ, ਜਿੰਨਾ ਲੈ ਲੈ ਸ਼ੁਰੂ ਕਰਨਾ ਪੰਜਾਬ ਦਾ ਕੰਪੀਟੀਟਿਵ ਐਗਜ਼ਾਮ ਲੜਨਾ, ਉਹਦੇ ਵਿੱਚ ਆਹ ਦੋ ਚੀਜ਼ਾਂ ਹੋਣਗੀਆਂ ਹੀ ਹੋਣਗੀਆਂ, ਚਾਹੇ ਜਿਹੜਾ ਮਰਜ਼ੀ ਪੇਪਰ ਉਠਾ ਕੇ ਵੇਖ ਲਓ। ਪੰਜ ਸੱਤ ਸਵਾਲ ਇਹਦੇ ਚ ਆਉਣੇ ਆ, ਪੰਜ ਸੱਤ ਸਵਾਲ ਇਹਦੇ ਚ ਆਉਣੇ ਆ। ਆਉਣੀ ਦੋਨਾਂ ਦੀ ਜ਼ਿਆਦਾਤਰ ਗ੍ਰਾਮਰ ਹੀ ਹੈ। ਹਾਂ, ਇੱਕ ਇੱਕ ਦਿਨ ਵੰਡ ਲਓ, ਇੱਕ ਦਿਨ ਪੰਜਾਬੀ ਘੰਟਾ ਪੜ੍ਹ ਲਓ, ਇੱਕ ਦਿਨ ਇੰਗਲਿਸ਼, ਤੇ ਨਾਲੇ ਨੋਟਸ ਵੀ ਬਣਾਓ। ਨੋਟਸ ਬਣਾਉਣ ਦੀ ਵੀ ਗੱਲ ਮੈਂ ਤੁਹਾਨੂੰ ਦੱਸਣੀ ਸਾਰੀ। ਹੁਣ ਵੇਖੋ ਜੀ, ਦਸ ਤੋਂ ਲੈ ਕੇ ਬਾਰਾਂ ਤੱਕ ਇਹ ਹੁਣ ਆ ਗਏ ਆਪਣੇ ਕੋਲ ਦੋ ਘੰਟੇ। ਇਹਨਾਂ ਦੋ ਘੰਟਿਆਂ ਦੇ ਵਿੱਚ ਜਿਹੜੀ ਆਪਣੀ ਜੀਕੇ ਹੁੰਦੀ ਹੈ, ਸਟੈਟਿਕ ਜੀਕੇ, ਜਨਰਲ ਨੌਲੇਜ ਕਿਹਾ ਜਾਂਦਾ, ਪਰ ਇਹ ਜਨਰਲ ਨਹੀਂ, ਇਹ ਆਮ ਨਹੀਂ, ਬੜੀ ਖਾਸ ਜਾਣਕਾਰੀ ਹੁੰਦੀ ਹੈ। ਹੁਣ ਇਹਦੇ ਵਿੱਚ ਤੁਹਾਨੂੰ ਪੜ੍ਹਨੀ ਪੈਂਦੀ ਹੈ ਹਿਸਟਰੀ, ਇਹਦੇ ਵਿੱਚ ਪੜ੍ਹੋਗੇ ਤੁਸੀਂ ਜੀਓਗ੍ਰਾਫੀ, ਇਹਦੇ ਵਿੱਚ ਪੋਲੀਟੀਕਲ ਸਾਇੰਸ, ਇਕਨੋਮਿਕਸ, ਇਹਦੇ ਵਿੱਚ ਤੁਸੀਂ ਪੜ੍ਹੋਗੇ ਐਨਵਾਇਰਮੈਂਟ ਸਾਇੰਸ, ਹੋਰ ਕਿੰਨੇ ਸਬਜੈਕਟ ਪੜ੍ਹਦੇ ਆ ਤੁਸੀਂ। ਦੋ ਘੰਟਿਆਂ ਦੇ ਵਿੱਚ ਰੋਜ਼ ਦੋ ਪੜ੍ਹਨੇ ਆ। ਰਜਿਸਟਰ ਭਾਵੇਂ ਅੱਡ ਅੱਡ ਲਾ ਲਓ, ਚੰਗੀ ਗੱਲ ਹੈ। ਜੀਓਗ੍ਰਾਫੀ ਦਾ ਰਜਿਸਟਰ ਚੱਕਿਆ, ਨਾਲ ਜਿਹੜਾ ਸੋਰਸ ਆ ਤੁਹਾਡਾ ਵੀ ਹੁਣ ਇੱਕ ਘੰਟਾ ਜੀਓਗ੍ਰਾਫੀ ਚੱਲੂ, ਘੰਟਾ ਘੰਟਾ ਵੰਡ ਲਓ, ਚਾਹੇ ਇੱਕ ਇੱਕ ਚੈਪਟਰ ਵੰਡ ਲਓ ਵੀ ਰੋਜ਼ ਇੱਕ ਇੱਕ ਚੈਪਟਰ ਮੈਂ ਇਹਨਾਂ ਦਾ ਕਰਨਾ। ਜੇ ਸਵਾ ਘੰਟੇ 'ਚ ਹੋ ਗਿਆ, ਡੇਢ 'ਚ ਹੋ ਗਿਆ, ਤੁਹਾਡੀ ਉਹ ਆਪਣੀ ਮਰਜ਼ੀ ਹੈ। ਲੇਕਿਨ ਮੇਰੇ ਅਕੋਰਡਿੰਗ ਦੋ ਘੰਟੇ ਇੱਕ ਦਿਨ ਇਹਨਾਂ ਦੋਨਾਂ ਨੂੰ ਦੇ ਦਿਓ, ਅਗਲੇ ਦਿਨ ਪੋਲੀਟੀਕਲ ਸਾਇੰਸ ਤੇ ਇਕਨੋਮਿਕਸ ਪੜ੍ਹ ਲਓ, ਤੀਜੇ ਦਿਨ ਆਹ ਕਰ ਲਓ, ਜਾਂ ਤੁਸੀਂ ਦੋ ਘੰਟੇ ਦੇ ਵਿੱਚ ਦੋ ਜਾਂ ਤਿੰਨ ਜਿਵੇਂ ਜਿਵੇਂ ਵੀ ਚੈਪਟਰ ਕਰਨੇ ਨੇ। ਡੇਲੀ ਦੋ ਘੰਟੇ ਦਸ ਤੋਂ ਬਾਰਾਂ ਆਹ ਵਾਲਾ ਪੋਰਸ਼ਨ ਹੈ ਜਿਹੜਾ, ਇਹ ਤੁਹਾਨੂੰ ਚਾਹੀਦਾ, ਕਿਉਂਕਿ ਜੇਕਰ ਪੇਪਰ ਦੇ ਵਿੱਚ ਸੌ ਸਵਾਲ ਆਉਣਾ ਨਾ, ਇਹਨਾਂ ਸੌ ਨੰਬਰਾਂ ਦੇ ਵਿੱਚ ਕੁੱਲ ਦਸ ਦੇ ਕਰੀਬ ਜਿਹੜੇ ਸਬਜੈਕਟ ਨੇ ਉਹ ਵੰਡੇ ਨੇ। ਕੰਪਿਊਟਰ ਵੀ ਆਉਣਾ, ਰੀਜ਼ਨਿੰਗ ਵੀ ਆਉਣੀ ਹੈ, ਤੋ ਇਹਨਾਂ ਸਾਰਿਆਂ ਨੂੰ ਸਮਾਂ ਤੇ ਦੇਣਾ, ਲੇਕਿਨ ਦੋ ਘੰਟੇ ਰੋਜ਼ ਦੇਣੇ ਆ, ਜ਼ਿਆਦਾ ਦੇਣ ਦੀ ਲੋੜ ਨਹੀਂ ਹੈ। ਫਿਰ ਆ ਗਿਆ ਜੀ ਅੱਗੇ ਸਮਾਂ ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਦੋ ਘੰਟੇ ਫੇਰ ਆ ਗਏ। ਇਹ ਹੌਲੀ ਹੌਲੀ ਆਪਾਂ ਦੋ ਤੋਂ ਢਾਈ ਤੱਕ ਵੀ ਜਾਵਾਂਗੇ ਜਾਂ ਮੈਕਸਿਮਮ ਤਿੰਨ ਵੀ ਕਰਾਂਗੇ। ਕਿਉਂ? ਕਿਉਂਕਿ ਇਹਦੇ ਵਿੱਚ ਸਾਡੀ ਬਹੁਤ ਪਿਆਰੀ ਆਏਗੀ ਰੀਜ਼ਨਿੰਗ ਤੇ ਕੁਆਂਟ, ਜਿਹਨੂੰ ਆਪਾਂ ਕਹਿੰਦੇ ਆ ਮੈਥ ਕਹਿ ਲੈਂਦੇ ਆ। ਇਹ ਚੀਜ਼ ਆਪਾਂ ਖੁਦ ਵੀ ਕਰ ਸਕਦੇ ਹਾਂ, ਲੇਕਿਨ YouTube ਤੋਂ ਲੈਕਚਰ ਵੀ ਵੇਖਾਂਗੇ ਤੇ ਨਾਲੇ ਕੋਚਿੰਗ ਵੀ ਲਵਾਂਗੇ, ਉਹਦੀ ਗੱਲ ਵੀ ਕਰਾਂਗੇ। ਲੇਕਿਨ ਇਹ ਦੋ ਘੰਟੇ ਨੇ, ਹੌਲੀ ਹੌਲੀ ਇਹਨਾਂ ਨੂੰ ਆਪਾਂ ਤਿੰਨ ਘੰਟਿਆਂ ਤੇ ਲੈ ਕੇ ਜਾਣਾ। ਇਹਦੇ ਤੇ ਕਿਉਂ ਲੈ ਕੇ ਜਾਣਾ? ਕਿਉਂਕਿ ਇਹਦੇ ਵਿੱਚ ਫਾਰਮੂਲੇ ਹੁੰਦੇ ਨੇ ਤੇ ਇਹ ਬਹੁਤੀ ਆਪਾਂ ਸਾਰੇ ਪੜ੍ਹਦੇ ਨਹੀਂ ਹੁੰਦੇ। ਹਰੇਕ ਨੇ ਮੈਥ ਦਸਵੀਂ ਤੋਂ ਬਾਅਦ ਬਹੁਤੇ ਛੱਡ ਹੀ ਦਿੰਦੇ ਨੇ, ਬਾਕੀ ਚੀਜ਼ਾਂ ਵੀ ਆਪਾਂ ਤਕਰੀਬਨ ਛੱਡ ਹੀ ਦਿੰਦੇ ਹਾਂ ਗਿਆਰ੍ਹਵੀਂ ਬਾਰ੍ਹਵੀਂ ਚ, ਫਿਰ ਚੋਣਵੇਂ ਵਿਸ਼ੇ ਸਾਡੇ ਹੱਥ 'ਚ ਆ ਜਾਂਦੇ ਨੇ, ਬਾਕੀ ਚੀਜ਼ਾਂ ਰਹਿ ਜਾਂਦੀਆਂ ਨੇ। ਇਸ ਕਰਕੇ ਇਸ ਨੂੰ ਹੌਲੀ ਹੌਲੀ ਆਪਾਂ ਤਿੰਨ ਘੰਟੇ ਤੇ ਲੈ ਕੇ ਜਾਣਾ। ਹੁਣ ਦੋ ਤੋਂ ਤਿੰਨ ਤੁਸੀਂ ਫਿਰ ਵੀ ਆਪਣਾ ਜਿਹੜਾ ਦੁਪਹਿਰ ਦਾ ਖਾਣਾ ਖਾ ਲਓ ਜੀ, ਠੀਕ ਹੈ। ਨਾਲੇ ਹੁਣ ਘੰਟਾ ਕਿਹੜਾ ਖਾਣਾ ਹੀ ਖਾਂਦੇ ਰਹਿਣਾ, ਠੀਕ ਹੈ। ਪੰਦਰਾਂ ਵੀਹ ਮਿੰਟ 'ਚ ਆਪਣਾ ਖਾਣਾ ਖਾਧਾ, ਬਾਅਦ ਵਿੱਚ ਆਪਣਾ ਥੋੜਾ ਜਿਹਾ ਸੋਸ਼ਲ ਮੀਡੀਆ ਚਲਾ ਲਓ, ਕਿਉਂਕਿ ਇੰਸਟਾਗ੍ਰਾਮ ਵੀ ਆਵਾਜ਼ਾਂ ਮਾਰਦਾ ਹੋਣਾ ਨਾ ਕਿ ਰੀਲਾਂ ਵੇਖ ਲੈ, ਕੁਝ ਵੇਖ ਲੈ, ਪਰ ਇਦਾਂ ਕਰਨਾ ਨਹੀਂ ਹੈ। ਤੁਸੀਂ ਇਹਦੇ ਤੇ ਵੀ ਕੁਛ ਨਾ ਕੁਛ ਅਗਰ ਇਦਾਂ ਕਰੋ ਵੀ ਜਿਹੜੇ ਵੀਹ ਮਿੰਟ ਮਿਲੇ ਨੇ, ਮਾੜਾ ਮੋਟਾ ਆਪਣੀਆਂ ਸਟੋਰੀਆਂ ਸਟਾਰੀਆਂ ਚੈੱਕ ਕਰ ਲਓ, ਕੁਛ ਨਹੀਂ ਹੁੰਦਾ। ਲੇਕਿਨ ਫਿਰ ਵੀ ਧਿਆਨ ਰਹਿਣਾ ਚਾਹੀਦਾ ਵੀ ਕੋਈ ਨਾ ਕੋਈ ਲੈਕਚਰ ਹੀ ਮੈਂ YouTube ਤੇ ਚਲਾ ਲਾਂ, ਕੁਛ ਨਾ ਕੁਛ ਪੱਲੇ ਪੈ ਜੇ। ਤੇ ਥੋੜਾ ਬਹੁਤਾ ਯਾਨੀ ਕਿ ਪਾਵਰ ਨੈਪ ਵੀ ਲੈਣਾ ਹੈ, ਵੀਡੀਓ ਵੇਂਦੇ ਵੇਂਦੇ ਕਈ ਵਾਰ ਨੀਂਦ ਆ ਜਾਂਦੀ ਹੈ, ਲੇਕਿਨ ਅਲਾਰਮ ਲੱਗਾ ਰਹੇ ਤਿੰਨ ਵਜੇ ਤੱਕ ਦਾ। ਇਹ ਨਹੀਂ ਵੀ ਜੇ ਬੰਦਾ ਖਾਣਾ ਖਾ ਕੇ ਚੰਗੀ ਦੁਪਹਿਰੇ ਲੱਸੀ ਪੀ ਕੇ ਕੌਲਾ ਤੇ ਪੰਜ ਵਜੇ ਜਾਗ ਆਏ, ਫਿਰ ਤੇ ਸਾਰਾ ਟਾਈਮ ਟੇਬਲ ਆਪਣਾ ਰੁਲ ਗਿਆ। ਇਸ ਨੂੰ ਇੰਪਲੀਮੈਂਟ ਕਰਨਾ ਆਪਾਂ, ਇਸ ਕਰਕੇ ਤਿੰਨ ਵਜੇ ਆਪਾਂ ਫੇਰ ਉੱਠਣਾ। ਅੱਗੇ ਆਪਣਾ ਤਿੰਨ ਵਜੇ ਤੋਂ ਲੈ ਕੇ ਚਾਰ, ਸਵਾ ਚਾਰ ਜਾਂ ਸਾਢੇ ਚਾਰ ਵਜੇ ਤੱਕ ਆਪਾਂ ਪੜ੍ਹਨਾ ਕੰਪਿਊਟਰ। ਇਹ ਵੀ ਹਰੇਕ ਪੇਪਰ ਲਈ ਜ਼ਰੂਰੀ ਹੈ। ਲਿਖਿਆ ਹੁੰਦਾ ਨਾ ਇੱਕ ਸੌ ਵੀਹ ਘੰਟੇ ਦਾ ਪਾਸ ਕੀਤਾ ਹੋਵੇ ਤੇ ਉਹ ਸਰਟੀਫਿਕੇਟ ਤੇ ਸਾਰੇ ਚਲੋ ਬਣਵਾ ਹੀ ਲੈਂਦੇ ਆ, ਕਈਆਂ ਨੇ ਕੀਤਾ ਹੁੰਦਾ। ਸੋ ਡੇਢ ਘੰਟਾ ਤੁਸੀਂ ਦੇਣਾ ਜੀ ਕੰਪਿਊਟਰ ਨੂੰ। ਫਿਰ ਸਾਢੇ ਚਾਰ ਤੋਂ ਲੈ ਕੇ ਛੇ ਵਜੇ ਤੱਕ ਡੇਢ ਘੰਟਾ ਇੱਕ ਬੁੱਕ ਆਂਦੀ ਆ ਜੀ ਸਾਡਾ ਪੰਜਾਬ, ਇੱਕ ਆਉਂਦੀ ਆ ਕੋਈ ਚੜ੍ਹਦਾ ਪੰਜਾਬ, ਜਿਹਦੇ ਵਿੱਚ ਪੰਜਾਬ ਬਾਰੇ ਸਾਰੀ ਜੀਕੇ, ਕਿਉਂਕਿ ਕਈਆਂ ਪੇਪਰਾਂ ਦੇ ਵਿੱਚ ਸਪੈਸੀਫਿਕ ਲਿਖਿਆ ਹੁੰਦਾ ਪੰਜਾਬ ਹਿਸਟਰੀ ਐਂਡ ਕਲਚਰ, ਮੈਂ ਕਹਿੰਦਾ ਉਹਦੇ ਬਾਰੇ ਪਤਾ ਹੋਣਾ ਜ਼ਰੂਰੀ ਹੈ, ਠੀਕ ਹੈ। ਇਸ ਕਰਕੇ ਤੁਸੀਂ ਡੇਢ ਘੰਟਾ ਉਹ ਕਿਤਾਬ ਹੈ, ਉਸ ਤੋਂ ਬਾਹਰ ਜਾਣ ਦੀ ਲੋੜ ਨਹੀਂ ਹੈ, ਪਚਾਨਵੇਂ ਪਰਸੈਂਟ ਕਵਰ ਹੋ ਹੀ ਜਾਂਦਾ। ਹੁਣ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਤੁਸੀਂ ਫਿਰ ਫ੍ਰੀ। ਤੁਸੀਂ ਆਖੋਗੇ ਇਹ ਚੰਗਾ ਟਾਈਮ ਟੇਬਲ ਹੈ ਜੋ ਮੈਨੂੰ ਲੱਗਦਾ। ਛੇ ਤੋਂ ਅੱਠ ਕਿਵੇਂ ਫ੍ਰੀ ਹੈ ਭਾਈ? ਇਹਦੇ ਵਿੱਚ ਛੇ ਤੋਂ ਸੱਤ ਤੁਸੀਂ ਇੱਕ ਘੰਟਾ ਆਪਣਾ ਖੇਡੋ ਕੁੱਦੋ ਭਾਈ। ਪਿੰਡਾਂ 'ਚ ਰਹਿੰਦੇ ਹੋ, ਗਰਾਊਂਡ 'ਚ ਚਲੇ ਜਾਓ, ਗੇੜਾ ਗੂੜਾ ਲਾਓ, ਖੇਤਾਂ 'ਚ ਗੇੜਾ ਲਾਓ, ਬਾਜ਼ਾਰ ਦਾ ਮਾੜਾ ਮੋਟਾ ਕੰਮ ਕਰਨ ਵਾਲਾ, ਰਿਲੈਕਸ ਹੋ ਜਾਓ, ਹਨਾ, ਵਧੀਆ ਖਾ ਪੀ ਆਓ, ਕੁਛ ਕੁਝ ਵੀ ਇਦਾਂ ਦਾ ਗੱਲਬਾਤ ਕਰ ਲਓ, ਰਿਲੈਕਸ ਹੋ ਜਾਓ, ਸੋਸ਼ਲ ਮੀਡੀਆ ਯੂਜ਼ ਕਰ ਲਓ ਪੰਦਰਾਂ ਵੀਹ ਮਿੰਟ, ਜ਼ਿਆਦਾ ਨਹੀਂ। ਉਸ ਤੋਂ ਬਾਅਦ ਜਿਹੜਾ ਸੱਤ ਤੋਂ ਅੱਠ ਵਾਲਾ ਕੰਮ, ਸੋ ਇਸ ਘੰਟੇ ਦੇ ਵਿੱਚ ਤੁਸੀਂ ਆਪਣਾ ਰਾਤ ਦਾ ਜਿਹੜਾ ਖਾਣਾ ਹੈ ਉਹ ਖਾ ਲਓ ਜੀ। ਹੁਣ ਲਾਸਟ ਵਾਲਾ ਸਭ ਤੋਂ ਵੱਧ ਕਰੂਸ਼ੀਅਲ ਹੈ, ਇਸ ਨੂੰ ਜ਼ਰੂਰ ਤੁਸੀਂ ਇਦਾਂ ਹੀ ਕਰਨਾ, ਵੈਸੇ ਤੇ ਹਰੇਕ ਸਟੈਪ ਨੂੰ ਫੋਲੋ ਕਰਨਾ। ਅੱਠ ਤੋਂ ਦਸ ਵਜੇ ਤੱਕ ਤੁਸੀਂ ਦੁਹਰਾਈ ਕਰਨੀ ਹੈ। ਦੁਹਰਾਈ ਘੱਟ ਸ਼ਬਦ ਵਰਤਨੇ ਆਪਾਂ, ਦੁਹਰਾਈ ਯਾਨੀ ਕਿ ਰਿਵੀਜ਼ਨ ਕਰਨੀ ਹੈ। ਜਿਹੜਾ ਤੁਸੀਂ ਅੱਜ ਸਾਰੇ ਦਿਨ 'ਚ ਤਿਆਰ ਕੀਤਾ, ਕਿਤੇ ਤੁਹਾਡਾ ਪੋਲਿਟੀ ਦਾ ਰਜਿਸਟਰ ਪਿਆ, ਕਿਤੇ ਅੱਜ ਯਾਨੀ ਕਿ ਰੀਜ਼ਨਿੰਗ ਦੇ ਦੋ ਸਵਾਲ ਕੀਤੇ, ਕਿਤੇ ਮੈਥ ਦਾ ਕੋਈ ਟਾਈਮ ਐਂਡ ਉਹਦਾ ਵਰਕ ਵਾਲਾ ਕੋਈ ਸਵਾਲ ਕੀਤਾ, ਕੰਪਿਊਟਰ ਦੀਆਂ ਚਾਰ ਟਰਮਾਂ ਹੋਰ ਜਾਣੀਆਂ, ਉਹ ਸਾਰੇ ਰਜਿਸਟਰ ਰੱਖੇ। ਜਸਟ ਜਿਹੜੇ ਹਰੇਕ ਤੁਸੀਂ ਸਬਜੈਕਟ ਦੇ ਦੋ ਦੋ ਚਾਰ ਚਾਰ ਪੇਜ ਬਣਾਏ ਹੋਣੇ ਹਨਾ, ਉਹਨਾਂ ਸਾਰਿਆਂ ਨੂੰ ਦੋ ਘੰਟਿਆਂ ਦੇ ਵਿੱਚ ਕੁਝ ਵੀ ਨਵਾਂ ਨਹੀਂ ਕਰਨਾ, ਉਹਨਾਂ ਨੂੰ ਤੁਸੀਂ ਰਿਵਾਈਜ਼ ਕਰਨਾ। ਦੋ ਘੰਟਿਆਂ ਜੇ ਤੁਸੀਂ ਦੋ ਵਾਰੀ ਵੀ ਕਰ ਗਏ ਤਾਂ ਮੈਂ ਕਹਿੰਦਾ ਤੁਹਾਡੀ ਇੰਨੀ ਕੁ ਜ਼ਿਆਦਾ ਪਕੜ ਹੋ ਜਾਏਗੀ ਹਰੇਕ ਟੌਪਿਕ ਦੇ ਉੱਤੇ। ਸਵੇਰੇ ਫਿਰ ਤੁਸੀਂ ਬਹੁਤ ਚੰਗੀ ਤਰ੍ਹਾਂ ਉੱਠ ਕੇ ਇਸੇ ਟਾਈਮ ਟੇਬਲ ਨੂੰ ਫੋਲੋ ਕਰਕੇ ਜਾਂ ਆਪਣੇ ਅਕੋਰਡਿੰਗ ਥੋੜਾ ਬਹੁਤਾ ਚੇਂਜ ਕਰ ਲਓ। ਮੁੱਦਾ ਇਹੀ ਹੈ ਕਿ ਜਿਹੜੀਆਂ ਦਸ ਚੀਜ਼ਾਂ ਹੁੰਦੀਆਂ ਨਾ ਪੇਪਰਾਂ ਦੇ ਵਿੱਚ, ਉਹ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ, ਰੱਟੀਆਂ ਹੋਣੀਆਂ ਚਾਹੀਦੀਆਂ। ਬੇਸ਼ੱਕ ਪੇਪਰਾਂ ਦੂਜਿਆਂ 'ਚ ਰੱਟਾ ਕੰਮ ਨਹੀਂ ਆਉਂਦਾ, ਇੱਥੇ ਡੇਟਾਂ ਨੂੰ ਰੱਟਾ ਲਾ ਕੇ ਵੀ ਕੰਮ ਆ ਜਾਂਦਾ ਹੁੰਦਾ। ਦਸ ਵਜੇ ਤੋਂ ਬਾਅਦ ਤੁਸੀਂ ਮੋਬਾਈਲ ਨਹੀਂ ਲੈਣਾ ਜੀ। ਇਹ ਤੁਹਾਨੂੰ ਕੋਈ ਆਪਣੇ ਨਾ ਇੱਕ ਕਹਿ ਲਓ ਕਿ ਸਹੁੰ ਖਾਣੀ ਪੈਣੀ, ਕਿਉਂਕਿ ਜੇ ਤੁਸੀਂ ਦਸ ਵਜੇ ਮੋਬਾਈਲ ਫੜ ਲਿਆ ਨਾ, ਘੰਟਾ ਡੇਢ ਘੰਟਾ ਤਾਂ ਬਹੁਤ ਆਰਾਮ ਨਾਲ ਤੁਸੀਂ ਬੈੱਡ ਤੇ ਇਸ ਨੂੰ ਯੂਜ਼ ਕਰ ਲੋਗੇ, ਫਿਰ ਤੁਹਾਡੀ ਨੀਂਦ ਵੀ ਖਰਾਬ ਹੋਏਗੀ। ਸਭ ਤੋਂ ਸੌਖੀ ਗੱਲ ਹੈ, ਜਿਨ੍ਹਾਂ ਨੂੰ ਨੀਂਦ ਨਹੀਂ ਨਾ ਪੈਂਦੀ, ਟਾਈਮ ਟੇਬਲ ਤੋਂ ਵੱਖਰੀ ਇੱਕ ਗੱਲ ਦੱਸ ਰਿਹਾ ਤੁਹਾਨੂੰ ਮੈਂ, ਜਿਨ੍ਹਾਂ ਨੂੰ ਨੀਂਦਰ ਦੇ ਵਿੱਚ ਔਖ ਹੁੰਦੀ ਹੈ ਨਾ, ਕੋਈ ਨਾ ਕੋਈ ਕਿਤਾਬ ਆਪਣੇ ਸਿਰਹਾਣੇ ਰੱਖੋ ਕਹਾਣੀਆਂ ਦੀ, ਕੋਈ ਵੀ ਕਿਤਾਬ, ਕਿੰਨੀਆਂ ਸੋਹਣੀਆਂ ਕਿਤਾਬਾਂ ਪੰਜਾਬੀ 'ਚ ਮਿਲਦੀਆਂ ਜਾਂ ਇੰਗਲਿਸ਼, ਜਿਹੜੀ ਵੀ ਤੁਸੀਂ ਭਾਸ਼ਾ 'ਚ ਪਸੰਦ ਕਰਦੇ ਹੋ। ਮੈਂ ਕਹਿੰਦਾ ਤੁਸੀਂ ਦੋ ਤੋਂ ਤਿੰਨ ਪੰਨੇ ਨਹੀਂ ਪੜ੍ਹਨੇ, ਥੋੜ੍ਹਾ ਯਾਨੀ ਕਿ ਲੇਟ ਕੇ ਪੜ੍ਹਨ ਦੀ ਕੋਸ਼ਿਸ਼ ਕਰਿਓ ਜੇ ਨੀਂਦ ਲਿਆਉਣੀ ਹੈ। ਤੀਜੇ ਪੇਜ ਤੱਕ ਤੇ ਤੁਸੀਂ ਜਾਓਗੇ ਨਹੀਂ, ਤੇ ਜਦੋਂ ਪਹਿਲੀ ਝਪਕੀ ਆਵੇ, ਜਦੇ ਨਾਲ ਦੀ ਨਾਲ ਕਿਤਾਬ ਬੰਦ ਕਰਕੇ ਸੋ ਜਾਓ। ਇੰਨੀ ਕੁ ਸੋਹਣੀ ਨੀਂਦਰ ਪਏਗੀ ਨਾ, ਤੇ ਸਵੇਰੇ ਉੱਠੋਗੇ ਵੀ ਪਹਿਲੇ ਅਲਾਰਮ ਦੇ ਨਾਲ, ਉਹਦੀ ਸੰਘੀ ਨਹੀਂ ਕੁੱਟੋਗੇ ਤੁਸੀਂ। ਦਸ ਵਜੇ ਦਾ ਮਤਲਬ ਹੈ ਤੁਸੀਂ ਸੋ ਜਾਣਾ ਭਾਈ ਦਸ ਵਜੇ। ਦਸ ਤੋਂ ਲੈ ਕੇ ਸਵੇਰੇ ਸਾਢੇ ਚਾਰ ਪੰਜ ਵਜੇ ਤੱਕ ਵਧੀਆ ਨੀਂਦਰ, ਤੇ ਉਸ ਤੋਂ ਬਾਅਦ ਫੇਰ ਤੁਸੀਂ ਇਹ ਜਿਹੜਾ ਟਾਈਮ ਟੇਬਲ ਹੈ ਇਸ ਨੂੰ ਫੋਲੋ ਕਰ ਲੈਣਾ, ਬੜਾ ਸੋਹਣਾ ਤੁਹਾਡਾ ਪੇਪਰ ਹੈ ਜਿਹੜਾ ਉਹ ਪਾਸ ਹੋ ਜਾਣਾ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਲੇਕਿਨ ਟਾਈਮ ਟੇਬਲ ਆਪਣਾ ਆਪਣੇ ਜੋਗਾ ਜ਼ਰੂਰ ਬਣਾਇਓ ਤੇ ਉਹਦੇ ਤੇ ਮੇਨ ਗੱਲ ਹੈ ਚੱਲਣ ਦੀ। ਹੁਣ ਤੁਹਾਨੂੰ ਚਾਅ ਜਿਹਾ ਚੜ੍ਹ ਗਿਆ ਹੋਣਾ ਕਈ ਵਾਰ ਵੀ ਹਾਂ ਹੁਣ ਮੈਂ ਵੀ ਟਾਈਮ ਟੇਬਲ ਬਣਾ ਲੈਣਾ। ਬਣਾ ਲਓਗੇ ਤੁਸੀਂ ਵਧੀਆ ਸਕੈਚ ਦੇ ਨਾਲ, ਉਹਦੀਆਂ ਫੁੱਟੇ ਦੇ ਨਾਲ ਪੂਰਨੇ ਪਾ ਪਾ ਕੇ ਬਣਾਓਗੇ, ਪਰ ਫੋਲੋ ਕਰਨ ਦੇ ਵਿੱਚ, ਇੰਪਲੀਮੈਂਟ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਜੋ ਕਿ ਹਰੇਕ ਨੂੰ ਆਉਂਦੀ ਹੈ। ਜਿਹੜਾ ਇਸ ਨੂੰ ਫੋਲੋ ਕਰ ਗਿਆ ਸਮਝੋ ਉਹ ਤਰ ਗਿਆ, ਉਹਦੀ ਖੇਡ ਬਣ ਜਾਂਦੀ ਹੈ। ਇਕੱਲੀਆਂ ਇਕੱਲੀਆਂ ਚੀਜ਼ਾਂ ਦੇ ਸੋਰਸ ਉਹ ਲੈ ਕੇ ਆਵਾਂਗੇ ਅਗਲੀ ਵੀਡੀਓ 'ਚ। ਉਦੋਂ ਤੱਕ ਸਤਿ ਸ੍ਰੀ ਅਕਾਲ ਜੀ।